ਭਾਈ, ਕੀ ਨਾਂ ਤੁਹਾਡਾ ਜੀ?
ਮੇਰਾ ਨਾਂ ਹਰਪਾਲ ਸਿੰਘ ਜੀ, ਲੋਹਾਰਕਾ ਕਲਾਂ।
ਕਿਹੜਾ ਪਿੰਡ ਹੈ ਜੀ? ਇਹ ਜਿਹੜੀ ਅ, ਭੈਣ ਦੀ ਡੈਥ ਹੋਈ ਹੈ ਔਰਤ ਦੀ, ਕੀ ਲੱਗਦੀ ਤੁਹਾਡੀ?
ਮੇਰੀ ਛੋਟੀ ਭੈਣ ਜੀ।
ਕੀ ਗੱਲਬਾਤ ਹੋਈ ਹੈ ਜੀ?
ਇਹ ਆਪਣੇ ਉਹਦੇ ਘਰ ਘਰ ਵਾਲਿਆਂ ਨੂੰ ਬੇਰਹਿਮੀ ਨਾਲ ਕਤਲ ਕਰਤਾ ਜੀ ਇਹਦਾ।
ਹੂੰ ਕੀ ਨਾਮ ਸੀ ਉਹ ਜਿਹਨਾਂ ਕਤਲ ਕੀਤਾ?
ਅਮਰਵੀਰ ਸਿੰਘ।
ਕਿਉਂ ਕੀਤਾ, ਪਤਾ ਲੱਗਾ ਜੀ?
ਇੱਕ ਲੜਾਈ ਝਗੜਾ ਪਹਿਲਾਂ ਵੀ ਕਰਦਾ ਰਿਹਾ ਨਾਲ ਹੀ ਇਹਦੇ।
ਹੂੰ ਇਹ ਜਿਨ੍ਹਾਂ ਦੀ ਮੌਤ ਹੋਈ ਆ, ਕੀ ਨਾਮ ਇਹਨਾਂ ਦਾ ਤੇ ਕਿੰਨੀ ਕੁ ਉਮਰ ਸੀ?
ਹਾਂਜੀ। ਜਸਪਾਲ ਕੌਰ।
ਇਹ ਕੋਈ ਡਿਊਟੀ ਵਗੈਰਾ ਕਰਦੇ ਸੀ?
ਹਾਂਜੀ, ਆਪਣੇ ਸਰਕਾਰੀ ਐਲੀਮੈਂਟਰੀ ਸਕੂਲ ਖਡੂਰ ਸਾਹਿਬ।
ਹਾਂਜੀ।
ਖਡੂਰ ਸਾਹਿਬ ਟੀਚਰ ਜੀ।
ਜੀ।
ਹਾਂਜੀ।
ਕੀ ਮੰਗ ਕੀ ਕਰਦੇ ਜੀ?
ਮੰਗ ਹੈ ਵੀ ਇਨਸਾਫ ਦਿੱਤਾ ਜਾਵੇ ਜੀ, ਆਪਣੇ ਦੋਸ਼ੀ ਨੂੰ ਸਖਤ ਸਖਤ ਸਜ਼ਾ ਦਿੱਤੀ ਜਾਵੇ ਜੀ।
ਇਹਨੂੰ ਫਾਂਸੀ ਦੀ ਸਜ਼ਾ ਹੋਵੇ।
ਤਾਂ ਦੋਸ਼ੀ ਨੂੰ ਗ੍ਰਿਫਤਾਰ ਕਰ ਲਿਆ?
ਫਾਂਸੀ ਦੀ ਸਜ਼ਾ ਹੋਵੇ ਜੀ।
ਹਾਂਜੀ।
ਹਾਂਜੀ, ਕਰ ਲਿਆ ਜੀ।
ਅ, ਹਾਂਜੀ, ਕੀ ਨਾਂ ਤੁਹਾਡਾ ਜੀ?
ਸੁਖਦੇਵ ਸਿੰਘ ਜੀ।
ਕਿਹੜਾ ਪਿੰਡ ਹੈ ਜੀ?
ਲੋਹਾਰਕਾ ਕਲਾਂ ਜੀ।
ਇਹ ਜਿਹੜੀ ਲੜਕੀ ਦੀ ਮੌਤ ਹੋਈ ਆ, ਤੁਹਾਡੀ ਕੀ ਲੱਗਦੀ ਆ?
ਮੇਰੇ ਚਾਚੇ ਦੀ ਲੜਕੀ ਆ ਜੀ।
ਕਿਸ ਤਰ੍ਹਾਂ ਇਹਦੀ ਮੌਤ ਹੋਈ ਆ?
ਮੌਤ ਇਹਦੀ ਜੀ, ਸਾਨੂੰ ਸਵੇਰੇ ਫੋਨ ਗਿਆ ਵੀ ਉਹਨੂੰ ਕੁਛ ਹੋ ਗਿਆ ਵਾ।
ਹੂੰ
ਇਹ ਵੀ ਇੱਦਾਂ ਅਸੀਂ ਜਦੋਂ ਆ ਕੇ ਵੇਖਿਆ ਤੇ ਇਹਨੂੰ ਬੜੀ ਇਹ ਲੀੜਾ ਚੁੱਕ ਕੇ ਵੇਖਿਆ ਤੇ ਇਹਦਾ ਗਲਾ ਕੱਟਿਆ ਹੋਇਆ, ਬਹੁਤ ਕੱਟ ਲੱਗੇ ਹੋਏ, ਬੜੀ ਬੇਰਹਿਮੀ ਨਾਲ ਇਹਦਾ ਕਤਲ ਕੀਤਾ ਗਿਆ, ਬਹੁਤ ਸਾਜ਼ਿਸ਼ ਤਹਿਤ ਕੀਤਾ ਗਿਆ, ਪਲਾਨਿੰਗ ਬਣਾ ਕੇ ਸਾਰੀ। ਇਹਨਾਂ ਦੇ ਚਾਰ ਦਿਨ ਹੋ ਗਏ ਕੈਮਰੇ ਵੀ ਬੰਦ ਆ।
ਹੂੰ
ਇਹਨਾਂ ਕੈਮਰੇ ਬੰਦ ਕਰਕੇ ਕਤਲ ਕੀਤਾ ਵਾ, ਪਲਾਨਿੰਗ ਪੂਰੀ ਬਣਾ ਕੇ।
ਹੂੰ ਕੀ ਅ, ਕੀ ਪ-
ਇਹਦੇ ਵਿੱਚ ਬਹੁਤ ਟੀਚਰ ਹੈ, ਸਰਕਾਰੀ ਟੀਚਰ ਜੋਬ ਕਰਦੇ ਨੇ।
ਹੂੰ
ਅੱਛਾ, ਤੇ ਘਰ ਵਾਲਾ ਕੀ ਕਰਦਾ ਜੀ ਕੰਮ?
ਘਰ ਵਾਲਾ ਪਤਾ ਨਹੀਂ ਜੀ ਕੀ ਕਰਦਾ, ਉਹਦੇ ਫਰੀ ਆ।
ਇਹ ਕਿੱਥੇ ਵਿਆਹੀ ਸੀ ਇਹ?
ਹਾਂਜੀ, ਇਹ ਖਡੂਰ ਸਾਹਿਬ।
ਖਡੂਰ ਸਾਹਿਬ।
ਇੱਕ ਉਹਨਾਂ ਦੇ ਕੋਈ ਬਾਹਰ ਵੀ ਰਿਲੇਸ਼ਨ ਹੈਗੇ ਸੀਗੇ ਘਰ ਉਹਨਾਂ ਦੇ ਪਤੀ ਦੇ, ਜਿਹਦੇ ਕਰਕੇ ਉਹਨਾਂ ਨੂੰ ਕਿਤੇ ਮਤਲਬ ਇਹ ਕੋਈ ਥੋੜ੍ਹਾ ਬਹੁਤਾ ਉਹਨਾਂ ਦੇ ਵੀ ਨਾ ਇਹਦੇ ਉਹਨਾਂ ਇਹਦੇ ਗੁੱਸੇ 'ਚ ਆ ਕੇ ਜਾਂ ਮਤਲਬ ਇਹਨਾਂ ਦਾ ਜਿਹੜਾ ਕਤਲ ਕੀਤਾ, ਬਹੁਤ ਜ਼ਿਆਦਾ ਮਾੜਾ ਕੰਮ ਕੀਤਾ।
ਹੂੰ ਅ, ਮੌਕੇ ਤੇ ਪੁਲਿਸ ਪ੍ਰਸ਼ਾਸਨ ਪਹੁੰਚਿਆ, ਕੀ ਮੰਗ ਕਰਦੇ ਜੇ?
ਮੰਗ ਅਸੀਂ ਇਹੋ ਕਰਦੇ ਹਾਂ ਵੀ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇ, ਸਾਨੂੰ ਇਨਸਾਫ ਮਿਲਣਾ ਚਾਹੀਦਾ, ਫਾਂਸੀ ਦੀ ਸਜ਼ਾ ਹੋਣੀ ਚਾਹੀਦੀ ਇਹੋ ਜਿਹੇ ਅਹ, ਦਰ- ਦਰਿੰਦਿਆਂ ਨੂੰ।
ਕੋਈ ਪਹਿਲਾਂ ਦਾਜ ਵਗੈਰਾ ਦੀ ਮੰਗ ਵੀ ਕੀਤੀ ਜਾਂਦੀ ਸੀ?
ਨਹੀਂ ਜੀ, ਇਹ ਦ- ਇਹ ਦਾਜ ਦੀ ਮੰਗ ਨਹੀਂ, ਉੱਦਾਂ ਇਹਨੂੰ ਥੋੜ੍ਹਾ ਬਹੁਤਾ ਤੰਗ ਕਰਦੇ ਸੀ ਇਹੋ ਹੀ ਵੀ ਜਿੱਦਾਂ ਕਿਤੇ ਪਿੰਡ ਜਾਣਾ ਆਉਣਾ, ਇਕੱਲੀ ਨੇ ਵਿਚਾਰੀ ਨੇ ਜਾਣਾ, ਇਕੱਲੀ ਨੇ ਹੀ ਆਉਣਾ, ਕੋਈ ਇਹਨੂੰ ਪੁੱਛਦਾ ਨਹੀਂ ਸੀ, ਗਿੱਛਦਾ ਨਹੀਂ ਸੀ।
ਕਿੰਨਾ ਕੁ ਸਮਾਂ ਹੋ ਗਿਆ ਵਿਆਹ ਨੂੰ? ਬੱਚੇ ਕਿੰਨੇ ਆ ਜੀ?
ਵਿਆਹ ਨੂੰ ਹੋ ਗਏ ਦਸ ਬਾਰਾਂ ਸਾਲ ਜੀ।
ਬੱਚੇ ਕਿੰਨੇ ਆ ਜੀ?
ਇੱਕ ਲੜਕਾ ਹੈ।
ਕਿੰਨੇ ਚਿਰ ਦਾ ਲੜਕਾ?
ਲੜਕਾ ਦਸ ਸਾਲ ਦਾ।
ਹਾਂਜੀ, ਕੀ ਨਾਮ ਤੁਹਾਡਾ ਜੀ?
ਕਿਰਨਵੀਰ ਮੇਰਾ ਨਾਮ।
ਕਿਹੜਾ ਪਿੰਡ ਹੈ ਜੀ?
ਅਸੀਂ ਅੰਮ੍ਰਿਤਸਰ ਤੋਂ।
ਤੇ ਜਿਹੜੀ ਲੜਕੀ ਦੀ ਡੈਥ ਹੋਈ ਹੈ, ਤੁਹਾਡੀ ਕੀ ਲੱਗਦੀ ਹੈ ਜੀ?
ਛੋਟੀ ਭੈਣ ਹੈ ਮੇਰੀ।
ਕੀ ਗੱਲਬਾਤ ਹੋਈ ਹੈ?
ਇਹਨਾਂ ਦੋਵਾਂ ਜੀਆਂ ਦਾ ਝਗੜਾ ਪਹਿਲਾਂ ਉਹਦਾ ਰਹਿੰਦਾ ਸੀ, ਉਹਨੇ ਹੁਣ ਕੋਈ ਗੱਲ ਨਹੀਂ ਦੱਸੀ, ਉਹਨੇ ਬੇਰਹਿਮੀ ਦੇ ਨਾਲ ਰਾਤ ਇਹਨੂੰ ਦਾਤਰਾਂ ਦੇ ਨਾਲ ਵੱਢ ਦਿੱਤਾ।
ਹੂੰ
ਸਾਨੂੰ ਕੋਈ ਪਤਾ ਨਹੀਂ ਲੱਗਾ, ਸਾਨੂੰ ਸਵੇਰੇ ਇਹਨਾਂ ਫੋਨ ਕਰ ਦਿੱਤਾ ਕਿ ਉਹਨੂੰ ਜਿਹੜੀ ਉਹ ਪੂਰੀ ਹੋ ਗਈ।
ਉਹਦਾ ਬਾਹਰ ਵੀ ਚੱਕਰ ਚੱਲਦਾ ਸੀ।
ਹੂੰ
ਇਹਦਾ ਬਾਹਰ ਵੀ ਕਿਤੇ ਚੱਕਰ ਸੀ, ਪਰ ਇਹਨੇ ਵਿਚਾਰੀ ਨੇ ਕਦੀ ਕੋਈ ਗੱਲ ਨਹੀਂ ਕੀਤੀ, ਥੋੜ੍ਹੀ ਬਹੁਤੀ ਕਿਤੇ ਕਰਦੀ ਹੋਣੀ।
ਇਹ ਰੋ ਰੋਕਦੇ ਸੀ ਉਹਨਾਂ ਨੂੰ?
ਹਾਂਜੀ।
ਇਹ ਉਹਨਾਂ ਨੂੰ ਰੋਕਣ ਦੀ ਕੋਸ਼ਿਸ਼ ਕਰਦੇ ਸੀ?
ਹਾਂਜੀ।
ਇਹ ਕੋਈ ਡਿਊਟੀ?
ਅਸੀਂ ਇਹਨੂੰ ਸਖਤ ਤੋਂ ਸਖਤ ਜਿਹੜੀ ਸਜ਼ਾ ਮਿਲਣੀ ਚਾਹੀਦੀ, ਫਾਂਸੀ ਦੀ ਸਜ਼ਾ ਹੋਣੀ ਚਾਹੀਦੀ ਹੈ। ਅਸੀਂ ਉਨੀ ਦੇਰ
ਇਹ ਲੜਕੀ ਦੀ ਜਿਹੜੀ ਡੈਥ ਹੋਈ, ਕੀ ਨਾਂ ਦਾ ਜੀ?
ਇਹਦਾ ਨਾਂ ਜਸਪਾਲ ਕੌਰ ਹੈ।
ਕਿੰਨੀ ਕੁ ਉਮਰ ਹੈ?
ਪੈਂਤੀ ਕੁ ਸਾਲ ਹੋਣੀ, ਚੌਂਤੀ ਪੈਂਤੀ।
ਕੋਈ ਇਹ ਡਿਊਟੀ ਵਗੈਰਾ ਕਰਦੇ ਸੀ?
ਹਾਂਜੀ, ਇਹ ਟੀਚਰ ਸੀ ਖਡੂਰ ਸਾਹਿਬ।
ਸਰਕਾਰੀ ਜਾਂ ਪ੍ਰਾਈਵੇਟ?
ਹਾਂਜੀ, ਸਰਕਾਰੀ।
ਕੀ ਮੰਗ ਕੀ ਕਰਦੇ ਪ੍ਰਸ਼ਾਸਨ ਕੋਲੋਂ?
ਇਨਸਾਫ ਦਿੱਤਾ ਜਾਵੇ ਸਾਨੂੰ।
ਉਹਨੂੰ ਇਨਸਾਫ ਦਿੱਤਾ ਜਾਵੇ, ਜੋ ਕੁਛ ਉਹ ਤੁਹਾਡੇ ਸਾਹਮਣੇ ਹੀ ਹੈ, ਸਭ ਦੇ ਸਾਹਮਣੇ ਹੈ, ਉਹਨੂੰ ਸਖਤ ਤੋਂ ਸਖਤ ਸਜ਼ਾ ਜਿਹੜੀ ਦਿੱਤੀ ਜਾਵੇ।
ਹੂੰ ਜਿਹਨੇ ਵਾਰਦਾਤ ਨੂੰ ਅੰਜਾਮ ਦਿੱਤਾ, ਦੋਸ਼ੀ ਗ੍ਰਿਫਤਾਰ ਕਰ ਲਿਆ ਪੁਲਿਸ ਨੇ?
ਹਾਂਜੀ, ਉਹ ਪਰ ਹੁਣ ਉਹ ਤਿੰਨੇ ਜਾਣੇ ਸੀ, ਮਾਂ ਪਿਓ ਵੀ ਤੇ ਘਰ ਵਾਲਾ, ਤਿੰਨੇ ਜਾਣਿਆਂ ਨੇ ਕੀਤਾ।
ਸਹੁਰੇ ਪਰਿਵਾਰ ਨੇ ਰਲ ਕੇ ਸਾਰਾ ਕ-
ਹਾਂਜੀ, ਤਿੰਨਾਂ ਨੇ ਰਲ ਕੇ ਕੀਤਾ ਸਾਰਾ ਕੁਛ।
ਕੀ ਆ ਪਿਆਜ਼।
ਮਾਤਾ ਜੀ, ਕੀ ਨਾਂ ਤੁਹਾਡਾ ਜੀ? ਕਿੱਥੋਂ ਦੇ ਰਹਿਣ ਵਾਲੇ ਜੀ?
ਅੰਮ੍ਰਿਤਸਰ ਲੁਹਾਰਕਾ ਪਿੰਡ।
ਇਹ ਜਿਹੜੀ ਲੜਕੀ ਦੀ ਡੈਥ ਹੋਈ, ਤੁਹਾਡੀ ਕੀ ਲੱਗਦੀ ਹੈ?
ਬੇਟੀ ਸਾਡੀ।
ਇਹ ਕਿਸ ਕਿਸ ਤਰ੍ਹਾਂ ਮੌਤ ਹੋਈ ਇਹਨਾਂ ਦੀ?
ਇਹ ਪਹਿਲਾਂ ਵੀ ਕੁੱਟਮਾਰ ਕਰਦਾ ਹੁੰਦਾ ਸੀ ਤੇ ਹੁਣ ਇਹਨਾਂ ਨੇ ਦਾਤਰਾਂ ਨਾਲ ਵੱਢਿਆ ਰਲ ਕੇ ਤਿੰਨਾਂ ਜਣਿਆਂ ਨੇ।
ਹੂੰ
ਸਾਨੂੰ ਸਵੇਰੇ ਪਤਾ ਲੱਗਾ, ਚਾਰ ਵਜੇ ਫੋਨ ਗਿਆ ਵੀ ਆਇਓ ਹੋ ਗਿਆ।
ਹੂੰ
ਇਹਨੂੰ ਸ- ਸਜ਼ਾ ਹੋਣੀ ਚਾਹੀਦੀ।
ਪਹਿਲਾਂ ਵੀ ਕੋਈ ਲੜਾਈ ਝਗੜਾ ਰਹਿੰਦਾ ਸੀ ਇਹਦਾ? ਆਪਸ ਵਿੱਚ ਦੋਵਾਂ ਜੀਆਂ ਦਾ?
ਪਹਿਲਾਂ ਵੀ ਲੜਦਾ ਝਗੜਦਾ ਰਹਿੰਦਾ ਸੀ ਇਹਦੇ ਨਾਲ।
ਹੁੰਦਾ ਬੋਲਦਾ ਮਾੜਾ ਮੋਟਾ ਹੀ ਹੁੰਦਾ ਸੀਗਾ।
ਹੂੰ
ਨੱਕੂ ਦਾ ਬੋਲਦਾ ਵੀ ਘੱਟ ਹੀ ਹੁੰਦਾ ਸੀ।
ਕੀ ਮੰਗ ਕੀ ਕਰਦੇ ਮਾਤਾ ਜੀ?
ਹਾਂਜੀ।
ਕੀ ਮੰਗ ਕਰਦੇ ਜੀ?
ਕੀ ਮੰਗ ਕਰਦੇ ਨੇ?
ਤੁਸੀਂ ਮੰਗ ਕੀ ਕਰਦੇ ਜੀ? ਕੁੜੀ ਤੁਹਾਡੀ ਮਾਰਤੀ ਉਹਨਾਂ ਨੇ,
ਸਖਤ ਤੋਂ ਸਖਤ ਸਜ਼ਾ ਜਿਹੜੀ ਮਿਲਣੀ ਚਾਹੀਦੀ
ਅਸੀਂ
ਕੀ ਮੰਗ ਕਰਦੇ?
ਹੈ।
ਆਂਹਦੇ ਸਭ ਤੋਂ ਸ- ਸਜ਼ਾ ਸਖਤ ਮਿਲਣੀ ਚਾਹੀਦੀ ਹੈ ਸਾਡੀ ਕਾਹਦੀ ਧੀ ਸਾਡੀ ਚਲੀ ਗਈ।
ਇਨਸਾਫ ਮਿਲਣਾ ਚਾਹੀਦਾ।
ਇਨਸਾਫ ਮਿਲਣਾ ਚਾਹੀਦਾ, ਸਜ਼ਾ ਮਿਲੇ ਇਹਨੂੰ।
ਅਹ ਹਾਂਜੀ, ਕੀ ਨਾਂ ਤੁਹਾਡਾ ਜੀ? ਤਾਂ ਕੀ ਕਹਿਣਾ ਚਾਹੋਗੇ ਜਿਹੜਾ ਲੜਕੀ ਦਾ ਕਤਲ ਹੋਇਆ ਜੀ?
ਮੇਰਾ ਨਾਮ ਅੰਮ੍ਰਿਤਪਾਲ ਸਿੰਘ ਜੌੜਾ, ਮੈਂ ਭਾਰਤੀ ਕਿਸਾਨ ਯੂਨੀਅਨ ਰਾਜੇਵਾਲ ਦਾ ਮੁੱਖ ਬੁਲਾਰਾ ਵਾਂ। ਇਹ ਬੇਟੀ ਜਸਪਾਲ ਕੌਰ ਮੇਰੇ ਬ੍ਰਦਰ ਇਨ ਲਾ ਦੀ ਬੇਟੀ ਸੀ, ਮੈਂ ਇਹਦਾ ਫੁੱਫੜ ਲੱਗਦਾ। ਮੈਨੂੰ ਕੁਝ ਲੇਟ ਸੂਚਨਾ ਜਿਹੜੀ ਉਹ ਪ੍ਰਾਪਤ ਹੋਈ ਹੈ, ਮੈਂ ਕਿਤੇ ਬਿਜੀ ਸੀ, ਪਰ ਜਿੱਥੋਂ ਤੱਕ ਮੈਂ ਹੁਣ ਇਸ ਦਾ ਕਤਲ ਦੀ ਸਾਜ਼ਿਸ਼ ਹੈ ਜਿਹੜੀ ਉਹ ਬੇਨਕਾਬ ਹੁੰਦੀ ਪਈ ਆ। ਇਹਨਾਂ ਦੇ ਮਾਂ ਪਿਓ ਤੇ ਇਹ ਮੁੰਡੇ ਦੀ ਤਿੰਨਾਂ ਦੀ ਸਾਜ਼ਿਸ਼ ਆ ਜਿਹੜਾ ਇਹ ਕਤਲ ਕੀਤਾ ਗਿਆ। ਇਹ ਕਾਫੀ ਦੇਰ ਤੋਂ ਜਿਹੜਾ ਵਾ ਇਹ ਕੁੜੀ ਦੇ ਨਾਲ ਕਲੇਸ਼ ਜਿਹੜਾ ਉਹ ਰੱਖਦੇ ਸੀ। ਅੱਜ ਜਦੋਂ ਇਹਨਾਂ ਦੇ ਬਾਪ ਨੇ ਸਾਡੇ ਰਿਸ਼ਤੇਦਾਰ ਨੂੰ ਫੋਨ ਕੀਤਾ ਵੀ ਉਹਨੇ ਇਸ ਤਰ੍ਹਾਂ ਕਰ ਘੱਤਿਆ, ਉਹ ਇਹਨਾਂ ਦੀ ਸਾਰੀ ਸਾਜ਼ਿਸ਼ ਦੇ ਤਹਿਤ ਹੀ ਆ। ਵੇਖੋ ਕੈਮਰੇ ਬੰਦ, ਜਿਹੜਾ ਆ ਫਰਸ਼ ਆ ਇਹ ਧੋਤੀ ਹੋਈ ਆ, ਕੁੜੀ ਦੇ ਕੱਪੜੇ ਆ ਜਿਹੜੇ ਉਹ ਬਦਲੇ ਹੋਏ ਆ। ਇਹ ਜਿਹੜੇ ਆ ਤਿੰਨੇ ਹੀ ਦੋਸ਼ੀ ਨੇ, ਤਿੰਨਾਂ ਦੇ ਉੱਤੇ ਹੀ ਪਰਚਾ ਜਿਹੜਾ ਉਹ ਸਖਤ ਧਾਰਾਵਾਂ ਦੇ ਨਾਲ ਜਿਹੜਾ ਉਹ ਦਰਜ ਕਰਾਵਾਂਗੇ ਅਸੀਂ। ਜੇ ਕੋਈ ਪ੍ਰਸ਼ਾਸਨ ਉਹਦੇ ਵਿੱਚ ਢਿੱਲ ਮੱਠ ਕਰੂਗੀ ਤੇ ਅਸੀਂ ਉਹਨਾਂ ਚਿਰ ਮਤਲਬ ਬੇਟੀ ਦਾ ਕੋਈ ਸੰਸਕਾਰ ਨਹੀਂ ਕਰਾਂਗੇ ਜਿੰਨਾ ਚਿਰ ਪੂਰਾ ਪਰਚਾ ਜਿਹੜਾ ਉਹ ਦਰਜ ਨਹੀਂ ਹੁੰਦਾ, ਸਾਡੀ ਤਸੱਲੀ ਨਹੀਂ ਹੁੰਦੀ।
ਇਸ ਤੋਂ ਪਹਿਲਾਂ ਕੋਈ ਹੋ- ਹੋਇਆ ਸੀ ਕੋਈ ਲੜਾਈ ਝਗੜਾ ਇਹਨਾਂ ਦਾ ਹੋਇਆ ਕੋਈ ਗੱਲ ਹੋਈ ਉਹ?
ਛੋਟੀਆਂ-ਮੋਟੀਆਂ ਲੜਾਈਆਂ ਝਗੜੇ ਹੁੰਦੇ ਰਹੇ ਆ, ਪਰ ਮੈਨੂੰ ਉਹਨਾਂ ਦੇ ਰਿਸ਼ਤੇਦਾਰੀ ਦੇ ਵਿੱਚੋਂ ਪਤਾ ਲੱਗਦਾ ਸੀ ਵੀ ਇਸ ਤਰ੍ਹਾਂ ਇਸ ਤਰ੍ਹਾਂ ਕਰਕੇ ਜਸਪਾਲ ਦੇ ਨਾਲ ਆਹ ਹੁੰਦਾ, ਆਹ ਹੁੰਦਾ ਵਾ। ਉਹ ਉਹਦੀ ਭੂਆ ਦੇ ਨਾਲ ਗੱਲਬਾਤ ਹੁੰਦੀ ਸੀ ਤੇ ਉਹ ਮੈਨੂੰ ਦੱਸਦੀ ਸੀ।
ਹਾਂਜੀ ਸਰ, ਜਿਹੜਾ ਔਰਤ ਦਾ ਕਤਲ ਹੋਇਆ ਸਰ, ਕੀ ਮਾਮਲਾ ਤੇ ਕੀ ਕਾਰਵਾਈ ਹੈ ਸਾਰੀ?
ਹਾਂਜੀ, ਮੈਂ ਇੰਸਪੈਕਟਰ ਕਸ਼ਮੀਰ ਸਿੰਘ ਐਸਐਚਓ ਗੋਇੰਦਵਾਲ। ਅੱਜ ਸਵੇਰੇ ਮੈਨੂੰ ਮੇਰੇ ਚੌਂਕੀ ਇੰਚਾਰਜ ਨੇ ਦੱਸਿਆ ਵੀ ਖਡੂਰ ਸਾਹਿਬ ਅ, ਫਾਟਕਾਂ ਦੇ ਕੋਲ ਇੱਕ ਲੇਡੀ ਦਾ ਮਰਡਰ ਹੋ ਗਿਆ, ਜਿਸ ਸੰਬੰਧੀ ਮੈਂ ਪੰਜ ਸਵਾ ਪੰਜ ਦੇ ਇੱਥੇ ਪਹੁੰਚਿਆ। ਇੱਥੇ ਆ ਕੇ ਮੈਂ ਦੇਖਿਆ ਤੇ ਇੱਕ ਜਸਪਾਲ ਕੌਰ ਦੀ ਲੇਡੀਜ਼ ਹੈ, ਜੋ ਗੌਰਮੈਂਟ ਸਰਕਾਰੀ ਸੈਕੰਡਰੀ ਸਕੂਲ ਇੱਥੇ ਆਪਣੀ ਨੌਕਰੀ ਕਰਦੀ ਹੈ, ਟੀਚਰ ਹੈ, ਤੇ ਇਹਦੀ ਜਿਹੜਾ ਗਲੇ ਤੇ ਦਾਤਰ ਮਾਰ ਕੇ ਤੇ ਇਹਦੀ ਜਿਹੜੀ ਹੈ ਇਹਨੂੰ ਮੌਤ ਦੇ ਘਾਟ ਉਤਾਰਿਆ ਗਿਆ।
ਥੋੜ੍ਹਾ ਪਿੱਛੇ।
ਤੇ ਹੁਣ ਅਸੀਂ ਸਾਨੂੰ ਇਹਦਾ ਕਲੀਅਰ ਹੋ ਗਿਆ, ਇਹਨਾਂ ਦੇ ਬਿਆਨ ਸਟੇਟਮੈਂਟ ਵਗੈਰਾ ਲਿਖਾਈ ਹੈ। ਇਹਦਾ ਜਿਹੜਾ ਮਰਡਰ ਹੈ, ਜਿਹੜਾ ਇਹਦੇ ਜਿਹੜਾ ਘਰ ਵਾਲਾ ਅਮਰਦੀਪ ਸਿੰਘ ਹੈ, ਉਹ ਕੀਤਾ ਹੂੰ ਉਹਨੇ ਕੀਤਾ ਹੂੰ, ਤੇ ਉਹਦੇ ਤੋਂ ਸਾਨੂੰ ਇੱਕ ਜਿਹੜਾ ਦਾਤਰ ਹੈ ਜਿਹੜਾ ਉਹਦਾ, ਉਹ ਜਿਹੜਾ ਸਾਨੂੰ ਬਰਾਮਦ ਕਰ ਲਿਆ ਅਸੀਂ। ਹੁਣ ਅਸੀਂ ਇਹਨੂੰ ਇਹਨਾਂ ਨੇ ਸਟੇਟਮੈਂਟ ਲਿਖਾਈ ਹੈ, ਉਹਦੇ ਆਧਾਰ ਤੇ ਅਸੀਂ ਐਫ ਆਈ ਆਰ ਦਰਜ ਕਰਤੀ ਹੈ। ਐਫ ਆਈ ਆਰ ਦੇ ਦਰਜ ਕਰਨ ਤੋਂ ਬਾਅਦ ਅਗਰ ਕੋਈ ਤਫਤੀਸ਼ ਦੇ ਵਿੱਚ ਕੋਈ ਸਾਹਮਣੇ ਸਾਨੂੰ ਗੱਲ ਆਉਂਦੀ ਹੈ ਵੀ ਇਹ ਇਹਦੇ ਮੌਤ ਦੇ ਕਾਰਨ ਕੀ ਨੇ, ਕਿਉਂ ਮਾਰੀ ਹੈ, ਕੀ ਕਾਰਨ ਆ, ਉਹ ਅਸੀਂ ਇਨਵੈਸਟੀਗੇਸ਼ਨ ਦੇ ਵਿੱਚ ਅਸੀਂ ਤੁਹਾਨੂੰ ਸਾਰੀ ਗੱਲ ਸਾਹਮਣੇ ਲਿਆਵਾਂਗੇ ਜੀ।
ਸਰ, ਦੋਸ਼ੀ ਨੂੰ ਗ੍ਰਿਫਤਾਰ ਕਰ ਲਿਆ ਜੀ?
ਦੋਸ਼ੀ ਨੂੰ ਗ੍ਰਿਫਤਾਰ ਕਰ ਲਿਆ ਜੀ।
ਠੀਕ ਹੈ।
ਬੋਲੋ ਤੁਸੀਂ, ਦੱਸੋ ਮੈਨੂੰ।
ਅ, ਸਰ ਅ, ਹੋਰ ਕਿੰਨੇ ਦੋਸ਼ੀ ਇਹਦੇ ਵਿੱਚ ਜਿਹੜੇ ਸ਼ਾਮਲ?
ਇਹਦੇ ਵਿੱਚ ਇਹਨਾਂ ਨੇ ਆਪਣੇ ਬਿਆਨ ਦੇ ਵਿੱਚ ਲਿਖਾਇਆ ਹੈ ਵੀ ਜਿਹੜਾ ਲੜਕਾ ਅ, ਅਮਰਵੀਰ ਸਿੰਘ ਦਾ ਜਿਹੜਾ ਪਿਤਾ ਹੈ ਤੇ ਮਾਤਾ, ਉਹਨਾਂ ਦੀ ਸਾਜ਼ਿਸ਼ ਤਹਿਤ ਜਿਹੜਾ ਇਹ ਅ, ਵੀ ਕਤਲ ਕੀਤਾ ਗਿਆ। ਉਹਨਾਂ ਦਾ ਵੀ ਨਾਂ ਲਿਖਾਇਆ, ਉਹਨਾਂ ਨੂੰ ਵੀ ਅਸੀਂ ਆਪਣੇ ਹਿਰਾਸਤ ਵਿੱਚ ਲਿਆ। ਹੁਣ ਅੱਗੇ ਇਹਦੇ ਦੇਖਦੇ ਹਾਂ ਵੀ ਕੀ ਤੱਥ ਆਉਂਦੇ ਸਾਹਮਣੇ, ਜੇ ਕੋਈ ਸਾਜ਼ਿਸ਼ ਵਾਲੀ ਜਾਂ ਕੋਈ ਗੱਲ ਸਾਹਮਣੇ ਆਉਂਦੀ ਹੈ ਤੇ ਉਹਨਾਂ ਦੇ ਖਿਲਾਫ ਹੀ ਜਿਹੜੀ ਤਰ੍ਹਾਂ ਜਿਹੜੀ ਕਾਰਵਾਈ ਅਮਲ 'ਚ ਲਿਆਂਦੀ ਜਾਵੇਗੀ।
ਅੱਛਾ, ਕੈਮਰੇ ਇਹਨਾਂ ਦੇ ਕਹਿੰਦੇ ਬ- ਚ- ਚੱਲਦੇ ਸੀ ਜੀ?
ਹਾਂ ਜੀ, ਇਹਨਾਂ ਦੇ ਜਿਹੜੇ ਕੈਮਰੇ ਨੇ ਉਹ ਵੀ ਮੈਂ ਚੈੱਕ ਕੀਤੇ ਆ। ਕੈਮਰੇ ਇਹਨਾਂ ਦੇ ਸਤਾਰਾਂ ਤਰੀਕ ਨੂੰ ਜਿਹੜੇ ਕੈਮਰਿਆਂ ਦਾ ਮੈਂ ਫੀਡਬੈਕ ਲਈ ਹੈ, ਉਹ ਸਤਾਰਾਂ ਤਰੀਕ ਨੂੰ ਇਹਨਾਂ ਦੇ ਕੈਮਰੇ ਬੰਦ ਹੁੰਦੇ ਨੇ, ਅਠਾਰਾਂ ਨੂੰ ਵੀ ਨਹੀਂ ਚੱਲਦੇ, ਉੱਨੀ ਨੂੰ ਵੀ ਨਹੀਂ ਚੱਲਦੇ, ਵੀਹ ਨੂੰ, ਤੇ ਅੱਜ ਤਕਰੀਬਨ ਸਾਢੇ ਨੌ ਵੱਜ ਕੇ ਸੋਲਾਂ ਮਿੰਟ ਤੇ ਉਹ ਜਿਹੜਾ ਡੀ ਵੀ ਆਰ ਮੈਂ ਦੱਸਦਾ ਵੀ ਮੈਂ ਆਉਣ ਹੋਇਆ, ਉਹਦੇ ਮੁਤਾਬਕ ਜਿਹੜੀ ਹੈਗੀ ਹੈ ਕੈਮਰੇ ਉਸ ਟਾਈਮ ਰਾਤ ਨੂੰ ਜਿਹੜੇ ਕੈਮਰੇ ਉਹ ਬੰਦ ਸੀ।
ਠੀਕ ਹੈ।
ਉਹ ਅਸੀਂ ਡੀ ਵੀ ਆਰ ਜਿਹੜਾ ਉਹ ਅਸੀਂ ਕਬਜ਼ੇ ਵਿੱਚ ਲੈ ਲਿਆ। ਉਹਨੂੰ ਅਸੀਂ ਜਿਹੜਾ ਫੋਰੈਂਸਿਕ ਨੂੰ ਅਸੀਂ ਟੀਮ ਨੂੰ ਅਸੀਂ ਉੱਥੇ ਭੇਜ ਦਿਆਂਗੇ। ਜੋ ਉਹਦੇ ਵਿੱਚ ਕੋਈ ਇਹੋ ਜਿਹੀ ਕਿ ਜੇ ਮੰਨ ਲਓ ਵੀ ਇਹਨੇ ਕੋਈ ਡਾਟਾ ਡਿਲੀਟ ਕੀਤਾ ਹੈ ਜਾਂ ਉਹਦੇ ਵਿੱਚ ਗੱਲਬਾਤ ਆਈ, ਉਹ ਫੋਰੈਂਸਿਕ ਟੀਮ ਦੇ ਵਿੱਚ ਜੋ ਵੀ ਸਾਨੂੰ ਰਿਪੋਰਟ ਦੇਣਗੇ, ਉਹਦੇ ਮੁਤਾਬਕ ਜਿਹੜੀ ਅਗਲੀ ਕਾਰਵਾਈ ਜੁਰਮ ਦੇ ਵਿੱਚ ਵਾਧਾ ਕਰਾਂਗੇ ਜੀ।
ਠੀਕ ਹੈ ਸਰ, ਠੀਕ।
ਓਕੇ।